ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ ਤੇ ਲੈ ਕੇ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼। ਅੱਜ ਗੱਲ ਖੌਫ ਦੇ ਉਹਨਾਂ ਇੱਕ ਸੌ ਤਿਹੱਤਰ ਘੰਟਿਆਂ ਦੀ, ਸੱਤ ਦਿਨਾਂ ਦੇ ਉਸ ਦਰਦਨਾਕ ਮੰਜ਼ਰ ਦੀ, ਮੌਤ ਦੇ ਨਾਲ ਮੁਲਾਕਾਤ ਕਰ ਚੁੱਕੇ ਉਹਨਾਂ ਮੁਸਾਫਰਾਂ ਦੀ ਜੋ ਦੇਸ਼ ਦੇ ਸਭ ਤੋਂ ਖਤਰਨਾਕ ਪਲੇਨ ਹਾਈਜੈਕ ਦੇ ਗਵਾਹ ਬਣੇ, ਜਿਨ੍ਹਾਂ ਨੇ ਅੱਤਵਾਦੀਆਂ ਦੀ ਦਹਿਸ਼ਤ ਦੇ ਵਿੱਚ ਜਹਾਜ਼ ਦੇ ਵਿੱਚ ਦਿਨ ਕੱਟੇ। ਇਸੇ ਤੇ ਲੈ ਕੇ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼ I C eight one four The Real Story. Netflix ਤੇ ਆਈ ਸੀਰੀਜ਼ I C eight one four ਨੇ ਖੌਫ ਭਰੇ ਉਹਨਾਂ ਦਿਨਾਂ ਨੂੰ ਮੁੜ ਯਾਦ ਕਰਵਾ ਦਿੱਤਾ ਜਦੋਂ ਪਲੇਨ ਦੇ ਵਿੱਚ ਸਵਾਰ ਮੁਸਾਫਰ ਮੌਤ ਦੇ ਨਾਲ ਰੂਬਰੂ ਹੋਏ। ਪਰ ਨਾਲ ਹੀ ਇਸ ਸੀਰੀਜ਼ ਨੇ ਇੱਕ ਵਿਵਾਦ ਨੂੰ ਵੀ ਜਨਮ ਦੇ ਦਿੱਤਾ। ਇਹ ਵਿਵਾਦ ਸੀ ਜਹਾਜ਼ ਹਾਈਜੈਕ ਕਰਨ ਵਾਲੇ ਅੱਤਵਾਦੀਆਂ ਦੇ ਨਾਮ ਨੂੰ ਲੈ ਕੇ। ਪੂਰਾ ਵਿਵਾਦ ਕਿਵੇਂ ਸ਼ੁਰੂ ਹੋਇਆ ਤੇ ਫਿਰ ਕਿਵੇਂ Netflix ਨੂੰ ਆਪਣੀ ਗਲਤੀ ਸੁਧਾਰਨ ਦੇ ਲਈ ਮਜਬੂਰ ਹੋਣਾ ਪਿਆ, ਇਸ ਰਿਪੋਰਟ ਦੇ ਵਿੱਚ ਦੱਸਦੇ ਹਾਂ। Netflix series I C eight one four ਤੇ ਵਿਵਾਦ, ਦੋ ਹਿੰਦੂ ਨਾਵਾਂ ਤੇ ਉੱਠੇ ਸਵਾਲ, ਅੱਤਵਾਦੀਆਂ ਦੇ ਅਸਲੀ ਨਾਮ ਕਿਉਂ ਨਹੀਂ? Netflix ਨੇ ਮੰਨੀ ਆਪਣੀ ਗਲਤੀ, ਸੀਰੀਜ਼ ਦੇ ਡਿਸਕਲੇਮਰ ਦੇ ਵਿੱਚ ਕੀਤੀ ਤਬਦੀਲੀ। ਭੋਲਾ ਤੇ ਸ਼ੰਕਰ ਨਾਵਾਂ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ। ਹਾਲਾਂਕਿ ਅੱਤਵਾਦੀਆਂ ਦੇ ਇਹ ਕੋਡ ਨੇਮ ਸਨ, ਪਰ ਵਿਵਾਦ ਇਸ ਕਰਕੇ ਹੋਇਆ ਕਿ ਸੀਰੀਜ਼ ਦੇ ਵਿੱਚ ਅੱਤਵਾਦੀਆਂ ਦੇ ਅਸਲੀ ਨਾਮ ਨਹੀਂ ਵਿਖਾਏ ਗਏ। ਫਿਰ ਸੀਰੀਜ਼ ਦੇ ਨਾਲ ਜੁੜਿਆ ਵਿਵਾਦ ਸਰਕਾਰ ਤੱਕ ਪਹੁੰਚਿਆ ਤੇ ਸਰਕਾਰ ਨੇ ਇਸ ਮਾਮਲੇ ਦੇ ਵਿੱਚ Netflix India head ਨੂੰ ਸੰਮਨ ਤੱਕ ਭੇਜ ਦਿੱਤਾ ਤੇ ਆਖਰ ਵਿਵਾਦ ਦੇ ਬਾਅਦ Netflix ਨੂੰ ਝੁਕਣਾ ਪਿਆ। Netflix ਨੇ ਸੀਰੀਜ਼ ਦੇ ਵਿੱਚ ਕੁਝ ਬਦਲਾਅ ਕੀਤੇ, ਪਾਕਿਸਤਾਨੀ ਅੱਤਵਾਦੀਆਂ ਦੇ ਅਸਲੀ ਨਾਮ ਜੋੜ ਦਿੱਤੇ ਗਏ। ਡਿਸਕਲੇਮਰ ਦੇ ਵਿੱਚ ਬਦਲਾਅ ਦੇ ਨਾਲ ਹੀ ਸੀਰੀਜ਼ ਨੂੰ ਵਿਖਾਇਆ ਜਾ ਰਿਹਾ ਹੈ। ਅੱਤਵਾਦੀਆਂ ਨੇ ਚੌਵੀ ਦਸੰਬਰ ਉੱਨੀ ਸੌ ਨੜਿਨਵੇਂ ਨੂੰ ਪਲੇਨ ਹਾਈਜੈਕ ਕੀਤਾ ਸੀ, ਉਹਨਾਂ ਦੇ ਅਸਲੀ ਤੇ ਕੋਡ ਨੇਮ ਕੀ ਸਨ? ਸਭ ਤੋਂ ਪਹਿਲਾ ਨਾਮ ਸੀ ਇਬਰਾਹਿਮ ਅਤਹਰ, ਜਿਸ ਨੂੰ ਕੋਡ ਨੇਮ ਚੀਫ ਦੇ ਨਾਂ ਤੇ ਸੰਬੋਧਨ ਕੀਤਾ ਜਾਂਦਾ ਸੀ। ਸ਼ਾਹਿਦ ਅਖਤਰ ਸੈਯਦ, ਜਿਸ ਨੂੰ ਕੋਡ ਨੇਮ ਡਾਕਟਰ ਦਿੱਤਾ ਗਿਆ। ਸਨੀ ਅਹਿਮਦ ਕਾਜੀ ਦਾ ਕੋਡ ਨੇਮ ਬਰਗਰ ਰੱਖਿਆ ਗਿਆ। ਮਿਸਤਰੀ ਜ਼ਹੂਰ ਇਬਰਾਹਿਮ, ਇਸ ਦਾ ਕੋਡ ਨੇਮ ਭੋਲਾ ਰੱਖਿਆ ਗਿਆ। ਅੱਤਵਾਦੀ ਸ਼ਾਕਿਰ ਨੂੰ ਕੋਡ ਨੇਮ ਸ਼ੰਕਰ ਦਿੱਤਾ ਗਿਆ। ਦੇ ਅਸਲੀ ਨਾਮ ਵੀ ਦੱਸ ਦਿੱਤੇ ਨੇ।
ਹੁਣ ਗੱਲ ਉਸ ਰੀਅਲ ਸਟੋਰੀ ਦੀ ਜਿਸ ਨੂੰ ਸੁਣ ਕੇ ਅੱਜ ਵੀ ਰੌਂਗਟੇ ਖੜੇ ਹੋ ਜਾਂਦੇ ਨੇ। ਜਦੋਂ ਠੀਕ ਇੱਕ ਹਫ਼ਤੇ ਬਾਅਦ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਸੀ, ਸਿਰਫ ਨਵਾਂ ਸਾਲ ਹੀ ਨਹੀਂ, ਨਵੀਂ ਸਦੀ ਦੀ ਨਵੀਂ ਸਵੇਰ ਨਸੀਬ ਹੋਣੀ ਸੀ, ਪਰ ਇਸ ਜਸ਼ਨ ਤੋਂ ਪਹਿਲਾਂ ਅੱਤਵਾਦੀਆਂ ਨੇ ਪਲੇਨ ਨੂੰ ਹਾਈਜੈਕ ਕਰ ਲਿਆ। ਤਾਂ ਇਸ ਦੇ ਬਾਅਦ ਜਹਾਜ਼ ਦੇ ਵਿੱਚ ਅਜਿਹਾ ਮੰਜ਼ਰ ਨਜ਼ਰ ਆਇਆ ਕਿ ਸੱਤ ਦਿਨਾਂ ਤੱਕ ਮੁਸਾਫਰਾਂ ਦੀ ਮੌਤ ਦੇ ਨਾਲ ਮੁਲਾਕਾਤ ਹੁੰਦੀ ਰਹੀ। ਚੌਵੀ ਦਸੰਬਰ ਸਾਲ ਉੱਨੀ ਸੌ ਨੜਿਨਵੇਂ, Indian Airlines flight number I C ਅੱਠ ਸੌ ਚੌਦਾਂ, ਇੱਕ ਸੌ ਅਠੱਤਰ ਯਾਤਰੀ, ਪੰਦਰਾਂ ਕਰੂ ਮੈਂਬਰ, ਖੌਫ ਦੇ ਉਹ ਸੱਤ ਦਿਨ। ਇੰਡੀਅਨ ਏਅਰਲਾਈਨਸ ਦੀ flight I C ਅੱਠ ਸੌ ਚੌਦਾਂ ਚੌਵੀ ਦਸੰਬਰ ਉੱਨੀ ਸੌ ਨੜਿਨਵੇਂ ਨੂੰ ਉਹ ਦਿਨ ਜਦੋਂ I C ਅੱਠ ਸੌ ਚੌਦਾਂ ਫਲਾਈਟ ਨੇਪਾਲ ਦੀ ਰਾਜਧਾਨੀ ਕਾਠਮਾਂਡੂ ਦੇ ਏਅਰਪੋਰਟ ਤੋਂ ਦਿੱਲੀ ਲਈ ਉਡਾਣ ਭਰਨ ਵਾਸਤੇ ਤਿਆਰ ਸੀ। ਬੋਰਡਿੰਗ ਹੋਣ ਦੇ ਬਾਅਦ ਇੱਕ ਸੌ ਅਠੱਤਰ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਚੁੱਕੇ ਸਨ। ਕੈਪਟਨ ਦੇਵੀ ਸ਼ਰਨ ਸਣੇ ਪੰਦਰਾਂ ਕਰੂ ਮੈਂਬਰ ਵੀ ਪਹੁੰਚ ਚੁੱਕੇ ਸਨ। ਪਰ ਅਗਲੇ ਕੁਝ ਮਿੰਟਾਂ ਦੇ ਵਿੱਚ ਫਲਾਈਟ ਦੇ ਵਿੱਚ ਕੀ ਹੋਣ ਵਾਲਾ ਸੀ, ਇਸ ਗੱਲ ਦਾ ਕਿਸੇ ਨੂੰ ਕੋਈ ਅੰਦਾਜ਼ਾ ਤੱਕ ਨਹੀਂ ਸੀ। ਸ਼ਾਮ ਦੇ ਠੀਕ ਚਾਰ ਵਜੇ ਫਲਾਈਟ ਟੇਕ ਆਫ ਕਰਦੀ ਹੈ। ਮੰਜ਼ਿਲ ਸੀ ਦਿੱਲੀ, ਪਰ ਅਜਿਹਾ ਨਹੀਂ ਹੋ ਸਕਿਆ। ਏਅਰਪੋਰਟ ਤੇ ਸੁਰੱਖਿਆ ਤੰਤਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਦੇ ਹੋਏ ਪੰਜ ਅੱਤਵਾਦੀ ਜੋ ਕਿ ਫਲਾਈਟ ਦੇ ਵਿੱਚ ਸਵਾਰ ਹੋ ਚੁੱਕੇ ਸਨ, ਤੇ ਜਿਵੇਂ ਹੀ ਉਡਾਣ ਭਰਨ ਦੇ ਕੁਝ ਮਿੰਟਾਂ ਬਾਅਦ ਹੀ ਫਲਾਈਟ ਭਾਰਤੀ ਸਪੇਸ ਦੇ ਵਿੱਚ ਦਾਖਲ ਹੋਈ ਤਾਂ ਪੰਜ ਅੱਤਵਾਦੀ ਆਪਣੇ ਮਿਸ਼ਨ ਵੱਲ ਵਧੇ। ਇੱਕ ਅੱਤਵਾਦੀ ਮੰਕੀ ਕੈਪ ਪਾ ਕੇ ਪਲੇਨ ਦੇ ਕਾਕਪਿਟ ਦੇ ਵਿੱਚ ਦਾਖਲ ਹੋਇਆ ਤੇ ਕੈਪਟਨ ਤੇ ਪਿਸਤੌਲ ਤਾਣ ਦਿੱਤੀ ਤੇ ਪਲੇਨ ਹਾਈਜੈਕ ਕਰਨ ਦੀ ਅਨਾਉਂਸਮੈਂਟ ਕੀਤੀ ਗਈ। ਦੂਜੇ ਅੱਤਵਾਦੀ ਮੁਸਾਫਰਾਂ ਵੱਲ ਵਧੇ ਤੇ ਧਮਕਾਉਣਾ ਸ਼ੁਰੂ ਕਰ ਦਿੱਤਾ, ਸਿਰ ਹੇਠਾਂ ਕਰਨ ਦੇ ਲਈ ਕਿਹਾ ਤੇ ਸਭ ਕੁਝ ਵੇਖ ਸੁਣ ਕੇ ਮੁਸਾਫਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਅਗਲਾ ਸਾਹ ਆਵੇ ਜਾਂ ਨਾ ਆਵੇ, ਇਸ ਦੀ ਕੋਈ ਵੀ ਗਰੰਟੀ ਨਹੀਂ ਸੀ। ਅੱਤਵਾਦੀਆਂ ਨੇ ਕੈਪਟਨ ਨੂੰ ਕਮਾਂਡ ਦੇਣੀ ਸ਼ੁਰੂ ਕੀਤੀ ਤੇ ਦਿੱਲੀ ਦੀ ਬਜਾਏ ਕਾਬੁਲ ਜਾਣ ਦੇ ਲਈ ਕਿਹਾ, ਪਰ ਕੈਪਟਨ ਨੇ ਤੇਲ ਘੱਟ ਹੋਣ ਦਾ ਹਵਾਲਾ ਦਿੱਤਾ ਤਾਂ ਫਿਰ ਹਾਈਜੈਕਰਸ ਨੇ ਲਾਹੌਰ ਦਾ ਰੂਟ ਫਾਲੋ ਕਰਨ ਦੇ ਲਈ ਕਿਹਾ। ਇਸ ਦੇ ਵਿਚਾਲੇ ਕੈਪਟਨ ਨੇ ਕੰਟਰੋਲ ਰੂਮ ਤੇ ਪਲੇਨ ਹਾਈਜੈਕ ਕਰਨ ਦੀ ਜਾਣਕਾਰੀ ਦਿੱਤੀ ਤਾਂ ਇਸ ਦੇ ਬਾਅਦ ਸਰਕਾਰ ਤੇ ਸੁਰੱਖਿਆ ਏਜੰਸੀਆਂ ਦੇ ਵਿੱਚ ਭਾਜੜ ਮਚ ਗਈ।
ਉੱਪਰ ਤੱਕ ਫੋਨ ਖੜਕਣੇ ਸ਼ੁਰੂ ਹੋ ਗਏ। ਤਾਂ ਦੂਜੇ ਪਾਸੇ ਜਹਾਜ਼ ਦੇ ਵਿੱਚ ਸਵਾਰ ਮੁਸਾਫਰ ਹਰ ਪਲ ਮੌਤ ਦੇ ਨਾਲ ਰੂਬਰੂ ਹੋ ਰਹੇ ਸਨ। ਕੈਪਟਨ ਨੇ ਅੱਤਵਾਦੀਆਂ ਦੇ ਮੁਤਾਬਿਕ ਲਾਹੌਰ ਵੱਲ ਵਧਣਾ ਸ਼ੁਰੂ ਕਰ ਦਿੱਤਾ, ਪਰ ਦੂਜੇ ਪਾਸੇ ਜਹਾਜ਼ ਦਾ ਤੇਲ ਖਤਮ ਹੋਣ ਦੀ ਕਗਾਰ ਤੇ ਸੀ। ਤਾਂ ਇਸ ਦੇ ਵਿਚਾਲੇ ਪਲੇਨ ਲਾਹੌਰ ਪਹੁੰਚਿਆ ਤਾਂ ਕੈਪਟਨ ਨੇ ਲਾਹੌਰ ਏਅਰ ਟ੍ਰੈਫਿਕ ਕੰਟਰੋਲ ਤੋਂ ਐਮਰਜੈਂਸੀ ਲੈਂਡਿੰਗ ਦੀ ਪਰਮਿਸ਼ਨ ਮੰਗੀ, ਪਰ ਏਟੀਸੀ ਦੇ ਕੋਲ ਪਹਿਲਾਂ ਹੀ ਪਲੇਨ ਹਾਈਜੈਕ ਦੀ ਜਾਣਕਾਰੀ ਪਹੁੰਚ ਚੁੱਕੀ ਸੀ। ਇਸ ਕਰਕੇ ਲਾਹੌਰ ਏਅਰਪੋਰਟ ਤੇ ਲੈਂਡ ਕਰਨ ਦੀ ਪਰਮਿਸ਼ਨ ਨਾ ਦਿੱਤੀ ਗਈ। ਲੈਂਡਿੰਗ ਦੀ ਇਜਾਜ਼ਤ ਨਾ ਮਿਲਣ ਦੇ ਕਾਰਨ ਅੱਤਵਾਦੀ ਬੁਖਲਾਹਟ ਦੇ ਵਿੱਚ ਸਨ, ਪਰ ਦੂਜੇ ਪਾਸੇ ਜਹਾਜ਼ ਦਾ ਖਤਮ ਹੋ ਰਿਹਾ ਤੇਲ ਪਰੇਸ਼ਾਨੀ ਹੋਰ ਵੀ ਵਧਾ ਰਿਹਾ ਸੀ। ਤਾਂ ਇਸ ਦੇ ਵਿਚਾਲੇ ਕੈਪਟਨ ਨੇ ਅੱਤਵਾਦੀਆਂ ਨੂੰ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਨ ਦਾ ਬਦਲ ਦਿੱਤਾ। ਪਹਿਲਾਂ ਤਾਂ ਹਾਈਜੈਕਰ ਇਸ ਦੇ ਲਈ ਤਿਆਰ ਨਾ ਹੋਏ, ਤਾਂ ਫਿਰ ਕੋਈ ਹੋਰ ਆਪਸ਼ਨ ਨਾ ਹੋਣ ਦੇ ਕਾਰਨ ਸਹਿਮਤ ਹੋਣਾ ਪਿਆ। ਤੇ ਆਖਰਕਾਰ ਚੌਵੀ ਦਸੰਬਰ ਨੂੰ ਸ਼ਾਮ ਸੱਤ ਵਜੇ ਪਲੇਨ ਅੰਮ੍ਰਿਤਸਰ ਦੇ ਰਾਜਾਸਾਂਸੀ ਹਵਾਈ ਅੱਡੇ ਤੇ ਲੈਂਡ ਕੀਤਾ। ਤਾਂ ਸਰਕਾਰ ਦੀ ਇਹ ਕੋਸ਼ਿਸ਼ ਸੀ ਕਿ ਇੱਥੋਂ ਜਹਾਜ਼ ਨੂੰ ਉਡਾਣ ਭਰਨ ਤੋਂ ਰੋਕਿਆ ਜਾ ਸਕੇ। ਕੈਪਟਨ ਵਾਰ-ਵਾਰ ਤੇਲ ਟੈਂਕਰ ਦੀ ਮੰਗ ਕਰ ਰਿਹਾ ਸੀ, ਪਰ ਤੇਲ ਟੈਂਕਰ ਨਾ ਪਹੁੰਚਣ ਤੇ ਅੱਤਵਾਦੀ ਗੁੱਸੇ ਦੇ ਵਿੱਚ ਲਾਲ ਹੋ ਰਹੇ ਸਨ। ਤਾਂ ਇਸੇ ਦੌਰਾਨ ਗੁੱਸੇ ਦੇ ਵਿੱਚ ਆ ਕੇ ਦੋ ਮੁਸਾਫਰਾਂ ਤੇ ਜਾਨਲੇਵਾ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ। ਤੇ ਉਣੰਜਾ ਮਿੰਟ ਅੰਮ੍ਰਿਤਸਰ ਏਅਰਪੋਰਟ ਤੇ ਰੁਕਣ ਦੇ ਬਾਅਦ ਅੱਤਵਾਦੀਆਂ ਨੇ ਕੈਪਟਨ ਨੂੰ ਉਡਾਣ ਭਰਨ ਦੇ ਲਈ ਕਿਹਾ ਤੇ ਬਿਨਾਂ ਰੀਫਿਊਲ ਕੀਤੇ ਉਡਾਣ ਭਰੀ ਗਈ ਤੇ ਮੁੜ ਲਾਹੌਰ ਦਾ ਰੁਖ ਕਰਨ ਦੇ ਲਈ ਕਿਹਾ ਜਾਂਦਾ ਹੈ। ਪਲੇਨ ਲਾਹੌਰ ਪਹੁੰਚਿਆ ਤੇ ਕੈਪਟਨ ਨੇ ਮੁੜ ਏਅਰ ਟ੍ਰੈਫਿਕ ਕੰਟਰੋਲ ਤੋਂ ਲੈਂਡਿੰਗ ਦੀ ਪਰਮਿਸ਼ਨ ਮੰਗੀ, ਤਾਂ ਅਚਾਨਕ ਏਅਰਪੋਰਟ ਦੀਆਂ ਸਾਰੀਆਂ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ। ਪਰਮਿਸ਼ਨ ਤੋਂ ਮਨਾ ਕਰ ਦਿੱਤਾ, ਪਰ ਜਹਾਜ਼ ਦਾ ਤੇਲ ਲਗਭਗ ਖਤਮ ਹੋ ਚੁੱਕਾ ਸੀ। ਜੇ ਜਲਦ ਲੈਂਡਿੰਗ ਨਾ ਹੋਈ ਤਾਂ ਪਲੇਨ ਕ੍ਰੈਸ਼ ਤੱਕ ਹੋ ਸਕਦਾ ਹੈ। ਤਾਂ ਇਸ ਦੇ ਵਿਚਾਲੇ ਕੈਪਟਨ ਨੇ ਰੋਡ ਤੇ ਕ੍ਰੈਸ਼ ਲੈਂਡਿੰਗ ਤੱਕ ਦਾ ਪਲਾਨ ਬਣਾ ਲਿਆ। ਤਾਂ ਇਸ ਦੇ ਵਿਚਾਲੇ ਭਾਰਤ ਸਰਕਾਰ ਨੇ ਪਾਕਿਸਤਾਨ ਸਰਕਾਰ ਦੇ ਨਾਲ ਸੰਪਰਕ ਕੀਤਾ, ਐਮਰਜੈਂਸੀ ਲੈਂਡਿੰਗ ਦੀ ਪਰਮਿਸ਼ਨ ਮੰਗੀ ਗਈ ਤੇ ਆਖਰਕਾਰ ਲਾਹੌਰ ਏਅਰ ਟ੍ਰੈਫਿਕ ਕੰਟਰੋਲ ਤੋਂ ਗ੍ਰੀਨ ਸਿਗਨਲ ਮਿਲਿਆ। ਤੇ ਠੀਕ ਰਾਤ ਅੱਠ ਵੱਜ ਕੇ ਇੱਕ ਮਿੰਟ ਤੇ ਜਹਾਜ਼ ਲਾਹੌਰ ਲੈਂਡ ਕੀਤਾ। ਪਲੇਨ ਨੂੰ ਰੀਫਿਊਲ ਕੀਤਾ ਗਿਆ। ਭਾਰਤ ਸਰਕਾਰ ਨੇ ਪਾਕਿਸਤਾਨ ਦੇ ਅੱਗੇ ਪਲੇਨ ਨੂੰ ਰੋਕਣ ਦੀ ਮੰਗ ਕੀਤੀ, ਪਰ ਅਜਿਹਾ ਨਹੀਂ ਹੋ ਸਕਿਆ। ਲਾਹੌਰ ਏਅਰ ਟ੍ਰੈਫਿਕ ਕੰਟਰੋਲ ਦੇ ਵੱਲੋਂ ਮਹਿਲਾਵਾਂ ਤੇ ਬੱਚਿਆਂ ਨੂੰ ਰਿਹਾ ਕਰਨ ਦੀ ਮੰਗ ਰੱਖੀ ਗਈ, ਪਰ ਅੱਤਵਾਦੀ ਅਜਿਹਾ ਕਰਨ ਦੇ ਲਈ ਤਿਆਰ ਨਾ ਹੋਏ। ਹਾਲਾਂਕਿ ਇਸ ਦੇ ਬਾਅਦ ਪਲੇਨ ਰੀਫਿਊਲ ਕੀਤਾ ਗਿਆ ਤੇ ਹਾਈਜੈਕਰਾਂ ਨੇ ਕੈਪਟਨ ਨੂੰ ਪਲੇਨ ਟੇਕ ਆਫ ਕਰਨ ਦੇ ਲਈ ਕਿਹਾ। ਜਹਾਜ਼ ਨੇ ਉਡਾਣ ਭਰੀ ਤਾਂ ਅੱਤਵਾਦੀਆਂ ਨੇ ਪਾਇਲਟ ਨੂੰ ਦੁਬਈ ਵੱਲ ਵਧਣ ਲਈ ਕਿਹਾ। ਪਲੇਨ ਆਪਣੀ ਰਫ਼ਤਾਰ ਦੇ ਨਾਲ ਅੱਗੇ ਵਧ ਰਿਹਾ ਸੀ ਤੇ ਜਹਾਜ਼ ਦੇ ਵਿੱਚ ਸਵਾਰ ਮੁਸਾਫਰ ਮੌਤ ਦੇ ਸਾਏ ਦੇ ਵਿੱਚ ਜੀ ਰਹੇ ਸਨ। ਜਿਹੜੇ ਦੋ ਮੁਸਾਫਰਾਂ ਤੇ ਅੰਮ੍ਰਿਤਸਰ ਦੇ ਵਿੱਚ ਹਮਲਾ ਕੀਤਾ ਗਿਆ, ਦੋਵੇਂ ਲਗਾਤਾਰ ਤੜਪ ਰਹੇ ਸਨ। ਇੱਕ ਦੀ ਹਾਲਤ ਜ਼ਿਆਦਾ ਖਰਾਬ ਹੋ ਰਹੀ ਸੀ।
ਤਾਂ ਅੱਤਵਾਦੀਆਂ ਦੀ ਦਹਿਸ਼ਤ ਦੇ ਵਿਚਾਲੇ ਜਹਾਜ਼ ਦੁਬਈ ਪਹੁੰਚਿਆ। ਦੁਬਈ ਦੇ ਵਿੱਚ ਗ੍ਰੀਨ ਸਿਗਨਲ ਦੇ ਬਾਅਦ ਜਹਾਜ਼ ਠੀਕ ਰਾਤ ਇੱਕ ਵੱਜ ਕੇ ਬੱਤੀ ਮਿੰਟ ਤੇ ਲੈਂਡ ਕੀਤਾ ਤੇ ਇਸ ਦੌਰਾਨ ਦੁਬਈ ਏਅਰਪੋਰਟ ਅਥਾਰਟੀ ਨੇ ਜਹਾਜ਼ ਨੂੰ ਰੀਫਿਊਲ ਕਰਨ ਦੇ ਲਈ ਸ਼ਰਤ ਰੱਖੀ। ਜਹਾਜ਼ ਦੇ ਵਿੱਚ ਸਵਾਰ ਮਹਿਲਾਵਾਂ ਤੇ ਬੱਚਿਆਂ ਨੂੰ ਰਿਹਾ ਕਰਨ ਦੀ ਮੰਗ ਰੱਖੀ ਤੇ ਹਾਈਜੈਕਰਾਂ ਨੇ ਸਤਾਈ ਮੁਸਾਫਰਾਂ ਨੂੰ ਰਿਹਾ ਕਰ ਦਿੱਤਾ ਤੇ ਇਸ ਦੇ ਬਾਅਦ ਜਹਾਜ਼ ਨੂੰ ਰੀਫਿਊਲ ਕੀਤਾ ਗਿਆ। ਇੱਥੇ ਵੀ ਦੱਸਣਾ ਅਹਿਮ ਹੈ ਕਿ ਰੁਪਿਨ ਕਟਿਆਲ ਨਾਂ ਦਾ ਯਾਤਰੀ, ਜੋ ਕਿ ਅੱਤਵਾਦੀਆਂ ਦੇ ਹਮਲੇ ਦੇ ਵਿੱਚ ਗੰਭੀਰ ਜ਼ਖਮੀ ਹੋਇਆ, ਉਸ ਦੀ ਦੁਬਈ ਪਹੁੰਚਣ ਤੱਕ ਮੌਤ ਹੋ ਚੁੱਕੀ ਸੀ। ਅੱਤਵਾਦੀਆਂ ਨੇ ਰੁਪਿਨ ਕਟਿਆਲ ਦੀ ਲਾਸ਼ ਨੂੰ ਜਹਾਜ਼ ਦੇ ਵਿੱਚੋਂ ਬਾਹਰ ਕੱਢਿਆ ਤੇ ਕੈਪਟਨ ਨੂੰ ਟੇਕ ਆਫ ਕਰਨ ਦੇ ਲਈ ਕਿਹਾ ਤੇ ਕੰਧਾਰ ਵੱਲ ਲੈਂਡ ਕਰਨ ਦੀ ਕਮਾਂਡ ਦਿੱਤੀ ਗਈ। ਕੁਝ ਘੰਟਿਆਂ ਦੇ ਬਾਅਦ ਹੀ ਫਲਾਈਟ ਕੰਧਾਰ ਪਹੁੰਚੀ ਤੇ ਠੀਕ ਪੱਚੀ ਦਸੰਬਰ ਨੂੰ ਸਵੇਰੇ ਅੱਠ ਵੱਜ ਕੇ ਤੇਤੀ ਮਿੰਟ ਤੇ ਫਲਾਈਟ ਕੰਧਾਰ ਲੈਂਡ ਕੀਤੀ ਤੇ ਕੰਧਾਰ ਪਹੁੰਚਦਿਆਂ ਹੀ ਤਾਲਿਬਾਨੀਆਂ ਨੇ ਫਲਾਈਟ ਨੂੰ ਘੇਰਾ ਪਾ ਲਿਆ, ਕਿਉਂਕਿ ਉਸ ਵੇਲੇ ਅਫਗਾਨਿਸਤਾਨ ਤੇ ਤਾਲਿਬਾਨੀਆਂ ਦਾ ਕਬਜ਼ਾ ਸੀ। ਤੇ ਫਿਰ ਆਖਰਕਾਰ ਅੱਤਵਾਦੀਆਂ ਦੀ ਡਿਮਾਂਡ ਸਾਹਮਣੇ ਆਈ। ਅੱਤਵਾਦੀਆਂ ਨੇ ਭਾਰਤ ਸਰਕਾਰ ਦੇ ਅੱਗੇ ਡਿਮਾਂਡ ਰੱਖੀ ਕਿ ਮਸੂਦ ਅਜ਼ਹਰ ਸਣੇ ਛੱਤੀ ਅੱਤਵਾਦੀਆਂ ਦੀ ਰਿਹਾਈ ਕੀਤੀ ਜਾਵੇ, ਸਜਾਦ ਅਫਗਾਨੀ ਦੀ ਲਾਸ਼ ਸੌਂਪੀ ਜਾਵੇ, ਦੋ ਸੌ ਮਿਲੀਅਨ ਅਮਰੀਕੀ ਡਾਲਰ ਦਿੱਤੇ ਜਾਣ। ਉਸ ਵੇਲੇ ਤਤਕਾਲੀ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਸਨ ਤੇ ਵਿਦੇਸ਼ ਮੰਤਰੀ ਜਸਵੰਤ ਸਿੰਘ ਸਨ। ਅੱਤਵਾਦੀਆਂ ਦੀ ਡਿਮਾਂਡ ਸਰਕਾਰ ਤੱਕ ਪਹੁੰਚੀ ਤੇ ਫਿਰ ਵੱਡੇ ਪੱਧਰ ਤੇ ਹਲਚਲ ਸ਼ੁਰੂ ਹੋਈ। ਪਹਿਲਾਂ ਸਰਕਾਰ ਨੇ ਅੱਤਵਾਦੀਆਂ ਦੀ ਮੰਗ ਨੂੰ ਠੁਕਰਾ ਦਿੱਤਾ, ਪਰ ਜਦੋਂ ਹੋਰ ਕੋਈ ਵੀ ਬਦਲ ਨਜ਼ਰ ਨਹੀਂ ਆ ਰਿਹਾ ਸੀ ਤਾਂ ਫਿਰ ਸਰਕਾਰ ਨੇ ਅੱਤਵਾਦੀਆਂ ਦੇ ਨਾਲ ਵਾਰਤਾ ਕਰਨ ਦਾ ਪ੍ਰੋਗਰਾਮ ਬਣਾਇਆ। ਗੱਲਬਾਤ ਦੇ ਲਈ ਅਧਿਕਾਰੀਆਂ ਨੂੰ ਕੰਧਾਰ ਭੇਜਿਆ। ਇਸ ਗੱਲਬਾਤ ਦੇ ਵਿੱਚ ਤਾਲਿਬਾਨੀਆਂ ਨੇ ਵਿਚੋਲਗੀ ਦਾ ਕੰਮ ਕੀਤਾ। ਲਗਾਤਾਰ ਪੰਜ ਦਿਨਾਂ ਤੱਕ ਅੱਤਵਾਦੀਆਂ ਦੇ ਨਾਲ ਮੰਗਾਂ ਨੂੰ ਲੈ ਕੇ ਰਾਬਤਾ ਕੀਤਾ ਗਿਆ, ਪਰ ਇਸ ਦੇ ਵਿਚਾਲੇ ਗੱਲ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚ ਰਹੀ ਸੀ। ਦੂਜੇ ਪਾਸੇ ਫਲਾਈਟ ਦੇ ਵਿੱਚ ਨਰਕ ਵਾਲੇ ਹਾਲਾਤ ਬਣ ਚੁੱਕੇ ਸਨ। ਟਾਇਲਟਸ ਜਾਮ ਹੋ ਚੁੱਕੀਆਂ ਸਨ। ਹਾਲਾਤ ਇਹ ਸਨ ਕਿ ਮੁਸਾਫਰਾਂ ਦਾ ਸਾਹ ਲੈਣਾ ਵੀ ਮੁਸ਼ਕਲ ਹੋ ਗਿਆ ਸੀ। ਤੇ ਆਖਰ ਪੰਜ ਦਿਨਾਂ ਬਾਅਦ ਗੱਲਬਾਤ ਸਿੱਟੇ ਤੇ ਪਹੁੰਚੀ ਤੇ ਤਿੰਨ ਅੱਤਵਾਦੀਆਂ ਨੂੰ ਰਿਹਾ ਕਰਨ ਤੇ ਸਹਿਮਤੀ ਬਣੀ। ਇਹਨਾਂ ਤਿੰਨ ਅੱਤਵਾਦੀਆਂ ਦੇ ਨਾਮ ਸਨ ਮੌਲਾਨਾ ਮਸੂਦ ਅਜ਼ਹਰ, ਮੁਸ਼ਤਾਕ ਅਹਿਮਦ ਜਰਗਰ, ਅਹਿਮਦ ਉਮਰ ਸੈਯਦ ਸ਼ੇਖ। ਤਿੰਨਾਂ ਅੱਤਵਾਦੀਆਂ ਨੂੰ ਵੱਖ-ਵੱਖ ਜੇਲ੍ਹਾਂ ਤੋਂ ਦਿੱਲੀ ਲਿਆਂਦਾ ਗਿਆ ਤੇ ਤਿੰਨਾਂ ਅੱਤਵਾਦੀਆਂ ਨੂੰ ਨਾਲ ਲੈ ਕੇ ਤਤਕਾਲੀ ਵਿਦੇਸ਼ ਮੰਤਰੀ ਜਸਵੰਤ ਸਿੰਘ ਖੁਦ ਸੀਨੀਅਰ ਅਧਿਕਾਰੀਆਂ ਦੇ ਨਾਲ ਕੰਧਾਰ ਦੇ ਲਈ ਰਵਾਨਾ ਹੋਏ ਤੇ ਕੰਧਾਰ ਪਹੁੰਚਣ ਤੇ ਤਿੰਨ ਅੱਤਵਾਦੀ ਹਾਈਜੈਕਰਾਂ ਨੂੰ ਸੌਂਪੇ ਗਏ। ਇਸ ਦੇ ਬਾਅਦ ਪਲੇਨ ਦੇ ਵਿੱਚ ਸਵਾਰ ਸਾਰੇ ਮੁਸਾਫਰਾਂ ਨੂੰ ਰਿਹਾ ਕਰ ਦਿੱਤਾ ਗਿਆ ਤੇ ਮੁਸਾਫਰਾਂ ਨੂੰ ਲੈ ਕੇ ਦੂਜਾ ਪਲੇਨ ਦਿੱਲੀ ਲਈ ਰਵਾਨਾ ਹੋਇਆ। ਤੇ ਜਿਵੇਂ ਹੀ ਜਹਾਜ਼ ਦਿੱਲੀ ਪਹੁੰਚਿਆ ਤੇ ਇਸ ਦੌਰਾਨ ਕੈਪਟਨ ਸਣੇ ਸਾਰੇ ਮੁਸਾਫਰਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ।
ਪਲੇਨ ਹਾਈਜੈਕ ਦੇ ਰੂਟ ਦੇ ਵਿੱਚ ਅੰਮ੍ਰਿਤਸਰ ਬਹੁਤ ਅਹਿਮ ਹੈ। ਜਹਾਜ਼ ਭਾਰਤੀ ਜ਼ਮੀਨ ਤੇ ਸੀ, ਅੰਮ੍ਰਿਤਸਰ ਲੈਂਡ ਕੀਤਾ ਗਿਆ, ਉਣੰਜਾ ਮਿੰਟ ਤੱਕ ਰੁਕਿਆ ਰਿਹਾ, ਪਰ ਇਸ ਦੇ ਬਾਵਜੂਦ ਕੋਈ ਵੀ ਐਕਸ਼ਨ ਨਾ ਹੋ ਸਕਿਆ। ਪਲੇਨ ਨੂੰ ਅੰਮ੍ਰਿਤਸਰ ਦੇ ਵਿੱਚ ਹੀ ਰੋਕਣ ਤੇ ਕੋਈ ਵੀ ਕਾਰਵਾਈ ਨਹੀਂ ਹੋ ਸਕੀ ਤੇ ਆਖਿਰਕਾਰ ਪਲੇਨ ਉਣੰਜਾ ਮਿੰਟ ਬਾਅਦ ਉਡਾਣ ਭਰ ਗਿਆ।
पीछे ना बस।
ਬੇਸ਼ੱਕ ਇੱਕ ਮੁਸਾਫਰ ਦੀ ਜਾਨ ਗਵਾਉਣ ਤੋਂ ਇਲਾਵਾ ਬਾਕੀ ਸਾਰੇ ਮੁਸਾਫਰਾਂ ਨੂੰ ਸੁਰੱਖਿਅਤ ਰਿਹਾ ਕਰਵਾ ਲਿਆ ਗਿਆ। ਪਰ ਜਦੋਂ ਜਹਾਜ਼ ਚੌਵੀ ਦਸੰਬਰ ਨੂੰ ਸ਼ਾਮ ਸੱਤ ਵਜੇ ਅੰਮ੍ਰਿਤਸਰ ਦੇ ਰਾਜਾਸਾਂਸੀ ਹਵਾਈ ਅੱਡੇ ਤੇ ਲੈਂਡ ਕੀਤਾ ਤਾਂ ਇਸ ਦੌਰਾਨ ਵੱਡੀ ਕੁਤਾਹੀ ਹੋਈ। ਜਹਾਜ਼ ਭਾਰਤੀ ਜ਼ਮੀਨ ਤੇ ਸੀ, ਪਰ ਇਸ ਦੇ ਬਾਵਜੂਦ ਸਰਕਾਰ ਕੋਈ ਵੀ ਐਕਸ਼ਨ ਨਾ ਲੈ ਸਕੀ।
ਇੰਡੀਆ ਦੀ ਫਲਾਈਟ ਨੰਬਰ I C ਅੱਠ ਸੌ ਚੌਦਾਂ ਕਾਠਮੰਡੂ ਤੋਂ ਜੋ ਦਿੱਲੀ ਦੇ ਲਈ ਰਵਾਨਾ ਹੋਈ ਸੀ, ਤਾਂ ਉਸ ਨੂੰ ਚੌਵੀ ਦਸੰਬਰ ਉੱਨੀ ਸੌ ਨੜਿੰਨਵੇਂ ਨੂੰ ਪੰਜ ਅੱਤਵਾਦੀਆਂ ਦੇ ਵੱਲੋਂ ਹਾਈਜੈਕ ਕਰ ਲਿਆ ਜਾਂਦਾ ਹੈ ਔਰ ਦਿੱਲੀ ਜਾਣ ਦੀ ਬਜਾਏ ਉਹ ਫਲਾਈਟ ਪਹੁੰਚ ਜਾਂਦੀ ਹੈ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ। ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਮੌਜੂਦ ਹਾਂ। ਹਾਲਾਂਕਿ ਉੱਨੀ ਸੌ ਨੜਿੰਨਵੇਂ ਦੇ ਵਿੱਚ ਜਦੋਂ ਉਸ ਫਲਾਈਟ ਨੂੰ ਹਾਈਜੈਕ ਕੀਤਾ ਗਿਆ ਸੀ, ਤਾਂ ਉਸ ਵੇਲੇ ਇਹ ਜੋ ਹਵਾਈ ਅੱਡਾ ਹੈ ਉਹ ਅਤਿ ਆਧੁਨਿਕ ਜਿਹੜੀਆਂ ਸੁਵਿਧਾਵਾਂ ਹੈ ਉਸ ਦੇ ਨਾਲ ਲੈਸ ਨਹੀਂ ਸੀ।
ਹਾਲਾਂਕਿ ਜਿਵੇਂ ਹੀ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕੀਤਾ ਤਾਂ ਸੁਰੱਖਿਆ ਏਜੰਸੀਆਂ ਹਰਕਤ ਦੇ ਵਿੱਚ ਆਈਆਂ। ਤਤਕਾਲੀ ਡੀਜੀਪੀ ਸਰਬਜੀਤ ਸਿੰਘ ਨੂੰ ਫੋਨ ਮਿਲਾਇਆ ਗਿਆ, ਪਰ ਇੱਥੇ ਇਹ ਵੀ ਬਹੁਤ ਹੈਰਾਨੀਜਨਕ ਹੈ ਕਿ ਤਤਕਾਲੀ ਡੀਜੀਪੀ ਨੂੰ ਵੀ ਇੱਕ ਘੰਟਾ ਪਹਿਲਾਂ ਉਹ ਵੀ ਟੀਵੀ ਤੇ ਖਬਰਾਂ ਦੇ ਜ਼ਰੀਏ ਪਲੇਨ ਹਾਈਜੈਕ ਬਾਰੇ ਪਤਾ ਲੱਗਾ। ਖੈਰ, ਜਦੋਂ ਡੀਜੀਪੀ ਨੂੰ ਫੋਨ ਕੀਤਾ ਗਿਆ ਤਾਂ ਉਹਨਾਂ ਤਤਕਾਲੀ ਸੀਐਮ ਪ੍ਰਕਾਸ਼ ਸਿੰਘ ਬਾਦਲ ਨੂੰ ਲੂਪ ਦੇ ਵਿੱਚ ਲੈਣ ਦੀ ਗੱਲ ਕਹੀ, ਤਾਂ ਅੱਗੋਂ ਜਵਾਬ ਮਿਲਿਆ ਕਿ ਕੋਈ ਵੀ ਖੂਨ ਖਰਾਬਾ ਨਹੀਂ ਹੋਣਾ ਚਾਹੀਦਾ।
ਅੰਮ੍ਰਿਤਸਰ ਦੇ ਵਿੱਚ ਭਾਵੇਂ ਉਹ ਫਲਾਈਟ ਜਿਹੜੀ ਹੈ ਪੰਤਾਲੀ ਮਿੰਟ ਰੁਕੀ ਸੀ, ਪਰ ਉਸ ਵੇਲੇ ਦੀ ਜਿਹੜੀ ਸਰਕਾਰ ਸੀ ਜਾਂ ਉਸ ਵੇਲੇ ਦੇ ਜਿਹੜੇ ਪੁਲਿਸ ਮੁਖੀ ਸੀ, ਉਹਨਾਂ ਵੱਲੋਂ ਤੁਰੰਤ ਜਿਹੜਾ ਉਹ ਐਕਸ਼ਨ ਲਿਆ ਗਿਆ। ਪੂਰੇ ਹਵਾਈ ਅੱਡੇ ਦੀ ਜਿਹੜੀ ਘੇਰਾਬੰਦੀ ਹੈ ਉਹ ਕੀਤੀ ਗਈ ਸੀ। ਹਾਲਾਂਕਿ ਪੰਤਾਲੀ ਮਿੰਟ ਤੋਂ ਬਾਅਦ ਉਹ ਫਲਾਈਟ ਜਿਹੜੀ ਹੈ, ਜਿਹੜੇ ਅੱਤਵਾਦੀਆਂ ਵੱਲੋਂ ਹਾਈਜੈਕ ਕੀਤੀ ਗਈ ਸੀ, ਉਹ ਉਸ ਨੂੰ ਲੈ ਕੇ ਲਾਹੌਰ ਚਲੇ ਜਾਂਦੇ ਨੇ। ਤਾਂ ਇਹ ਹਵਾਈ ਅੱਡਾ ਉਸ ਮੰਜ਼ਰ ਦਾ ਗਵਾਹ ਹੈ। ਹਾਲਾਂਕਿ ਹੁਣ ਉਸ ਤੋਂ ਬਾਅਦ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਸ ਦਾ ਜ਼ਿਕਰ ਕੀਤਾ ਗਿਆ।
ਹਾਲਾਂਕਿ ਭਾਰਤ ਸਰਕਾਰ ਦੇ ਕਹਿਣ ਤੇ ਤੇਲ ਵਾਲੇ ਟੈਂਕਰ ਦੇ ਵਿੱਚ ਪੰਜਾਬ ਕਮਾਂਡੋ ਵੀ ਬਿਠਾਏ ਗਏ। ਕੇਂਦਰ ਨੇ ਵੀ ਐਨਐਸਜੀ ਭੇਜਣ ਦੀ ਗੱਲ ਕਹੀ ਤੇ ਤਤਕਾਲੀ ਡੀਜੀਪੀ ਵੀ ਦਿੱਲੀ ਤੋਂ ਆਰਡਰ ਦਾ ਇੰਤਜ਼ਾਰ ਕਰਦੇ ਰਹੇ। ਪਲੇਨ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਰੋਕਣ ਦੇ ਲਈ ਜੋ ਪਲਾਨ ਬਣਾਇਆ ਗਿਆ ਸੀ, ਤੁਹਾਨੂੰ ਉਸ ਤੋਂ ਵੀ ਵਾਕਿਫ ਕਰਵਾਉਂਦੇ ਹਾਂ। ਪਲਾਨ ਨੰਬਰ ਇੱਕ, ਤੇਲ ਵਾਲੇ ਟੈਂਕਰ ਦੇ ਵਿੱਚ ਕਮਾਂਡੋ ਭੇਜੇ ਜਾਣ। ਪਲਾਨ ਨੰਬਰ ਦੋ, ਜਹਾਜ਼ ਦੇ ਟਾਇਰ ਪੈਂਚਰ ਕਰ ਦਿੱਤੇ ਜਾਣ। ਪਲਾਨ ਨੰਬਰ ਤਿੰਨ, ਜਹਾਜ਼ ਅੱਗੇ ਟੈਂਕਰ ਖੜਾ ਕੀਤਾ ਜਾਵੇ। ਪਰ ਇਹਨਾਂ ਦੇ ਵਿੱਚੋਂ ਕੋਈ ਵੀ ਪਲਾਨ ਲਾਗੂ ਨਾ ਹੋ ਸਕਿਆ ਤੇ ਜਹਾਜ਼ ਉਣੰਜਾ ਮਿੰਟ ਅੰਮ੍ਰਿਤਸਰ ਏਅਰਪੋਰਟ ਤੇ ਰੁਕਣ ਦੇ ਬਾਅਦ ਲਾਹੌਰ ਦੇ ਲਈ ਉਡਾਣ ਭਰ ਗਿਆ। ਹਾਈਜੈਕ ਹੋਏ ਪਲੇਨ ਦੇ ਕੈਪਟਨ ਦੇਵੀ ਸ਼ਰਨ ਖੁਦ News18 ਤੇ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ। ਦੇਵੀ ਸ਼ਰਨ ਨੇ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ News18 ਦੇ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਉਹਨਾਂ ਦਾ ਪਲੇਨ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਨ ਦਾ ਮਕਸਦ ਇਹੀ ਸੀ ਕਿ ਸਰਕਾਰ ਨੂੰ ਕੋਈ ਐਕਸ਼ਨ ਕਰਨ ਦਾ ਮੌਕਾ ਮਿਲ ਜਾਵੇ, ਪਰ ਅਜਿਹਾ ਨਹੀਂ ਹੋ ਸਕਿਆ।
एज ए चारा जो मेरे को लगता था कि मैं अपने कंट्री में जहाज़ को किसी तरीके से लैंड कर दूं और उसके बाद जो ग्राउंड फोर्सेस हैं वो मेरे जहाज़ को रोक लें, तो मेरे पास यही था। तो वो मैंने अमृतसर में किया किसी भी तरीके से, जबकि उनकी तरफ से कोई हाँ नहीं थी, पर मैंने जो भी हम कर पाए, हम एज ए क्रू मेंबर, हमारा सारा क्रू जो कॉकपिट में था, हमने किसी तरीके से उनको कन्विंस कर लिया कि हम अमृतसर में लैंड कर जाते हैं, और लैंड कर भी गए। उनचास मिनट्स जहाज़ ग्राउंड पे भी रहा, पर उसके बाद कुछ नहीं हुआ। तो जबकि मैं बार बार एक ही बात को बार बार दोहरा रहा था इंग्लिश में, bring the bowser in front of the aircraft, मतलब बाउजर जो फ्यूल वाला होता है वो ट्रक होता है, अगर तुम जहाज के आगे लाके खड़ा कर दोगे ट्रक जहाज कहीं नहीं जा सकता। बट किसी ने नहीं सुनी उस टाइम, और फाइनली जब उन्होंने लोगों को मारना स्टार्ट कर दिया, then I had to take off from there.
ਸੋ ਇਹ ਤਾਂ ਸਾਫ਼ ਹੈ ਕਿ ਜਹਾਜ਼ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਨ ਤੇ ਸਰਕਾਰ ਦੇ ਕੋਲ ਬਹੁਤ ਵੱਡਾ ਮੌਕਾ ਸੀ, ਪਰ ਮੌਕਾ ਨਹੀਂ ਸੰਭਾਲਿਆ ਜਾ ਸਕਿਆ ਤੇ ਫਿਰ ਉਹੀ ਪਲੇਨ ਕੰਧਾਰ ਜਾ ਪਹੁੰਚਿਆ। ਹੁਣ ਗੱਲ ਰੀਅਲ ਸਟੋਰੀ ਦੇ ਅਸਲੀ ਕਿਰਦਾਰਾਂ ਦੀ। ਹਾਈਜੈਕ ਹੋਏ ਪਲੇਨ ਦੇ ਰੀਅਲ ਹੀਰੋ ਕੈਪਟਨ ਦੇਵੀ ਸ਼ਰਨ, ਜਿਨ੍ਹਾਂ ਨੇ News18 ਤੇ ਪੂਰੀ ਹੱਡਬੀਤੀ ਬਿਆਨ ਕੀਤੀ ਹੈ, ਖੌਫ ਦੇ ਸੱਤ ਦਿਨਾਂ ਦੀ ਪੂਰੀ ਕਹਾਣੀ ਦੱਸੀ ਹੈ ਤੇ ਉੱਥੇ ਪਲੇਨ ਦੇ ਵਿੱਚ ਉਸ ਵੇਲੇ ਸਫ਼ਰ ਕਰਨ ਵਾਲੇ ਮੁਸਾਫਰਾਂ ਨੇ ਵੀ ਅੱਤਵਾਦੀਆਂ ਦੀ ਦਹਿਸ਼ਤ ਨੂੰ ਆਪਣੀ ਜ਼ੁਬਾਨੀ ਬਿਆਨ ਕੀਤਾ ਹੈ।
I C ਅੱਠ ਸੌ ਚੌਦਾਂ ਫਲਾਈਟ ਦੇ ਰੀਅਲ ਹੀਰੋ ਕੈਪਟਨ ਦੇਵੀ ਸ਼ਰਨ, ਜਿਨ੍ਹਾਂ ਨੇ ਅੱਤਵਾਦੀਆਂ ਦੇ ਖੌਫ ਨੂੰ ਆਪਣੇ ਪਿੰਡੇ ਤੇ ਹੰਡਾਇਆ। ਕੰਨ ਪੱਟੀ ਤੇ ਅੱਤਵਾਦੀਆਂ ਦਾ ਪਿਸਤੌਲ, ਪਰ ਹਿੰਮਤ ਨਹੀਂ ਹਾਰੀ, ਬਹਾਦਰੀ ਨਾਲ ਅੱਤਵਾਦੀਆਂ ਦਾ ਮੁਕਾਬਲਾ ਕੀਤਾ। ਮਕਸਦ ਇੱਕ ਹੀ ਸੀ ਕਿ ਮੁਸਾਫਰਾਂ ਦੀ ਸੁਰੱਖਿਅਤ ਘਰ ਵਾਪਸੀ ਹੋ ਸਕੇ ਤੇ ਇਸੇ ਮਕਸਦ ਦੇ ਨਾਲ ਹੀ ਅੱਗੇ ਵਧਦੇ ਗਏ। ਕੈਪਟਨ ਦੇਵੀ ਸ਼ਰਨ ਨੇ ਸਾਲ ਉੱਨੀ ਸੌ ਨੜਿਨਵੇਂ ਦੇ ਉਸ ਦਰਦਨਾਕ ਮੰਜ਼ਰ ਨੂੰ ਆਪਣੀ ਜ਼ੁਬਾਨੀ ਬਿਆਨ ਕੀਤਾ ਹੈ।
उस समय की अगर कुछ यादें हैं, क्योंकि वो ऐसी यादें सब भुलाना चाहेंगे, लेकिन आपके जहन में बिल्कुल वो छप गई होंगी, कुछ ऐसी बातें जो एकदम अभी भी आप याद करते हैं तो सिहर जाते होंगे, थोड़ा डर तो लगता होगा।
आ, ये चीज़ें तो कभी भूलती भी नहीं है लाइफ में, ये तो चलता ही रहता है। और आ, बाकी हमारे लिए तो as a pilot professional hazards होते हैं, ये आ जाते हैं कभी कभी किसी की लाइफ में। तो वैसे ही मेरी लाइफ में आए जिसमें हमें सात दिन वहाँ पर रहना पड़ा। तो यादें तो कुछ भी भूला नहीं है वहाँ पर, पर कुछ ऐसी हैं कि जो कि एक ऐसा थ्रेट था कि कभी किसी टाइम भी जान जा सकती है, अभी गई तो गई, अभी गई तो गई। जैसे नेगोशिएशन फेल होती थी तो लगता था कि आज मर जाएंगे, बट किसी तरीके से कुछ होता था बाद में फाइनल तो मतलब आ जाता था खबर के नहीं अभी टाइम है। तो सात दिन हमने सिर्फ यही है कि भाई अभी मरे के मरे, अभी जिए के जिए, you know ऐसे ही चलता था।
उस दौरान बहुत से लोगों की तबीयत भी खराब हुई होगी, क्या वो मुहैया करवाते थे, मेडिकल हेल्प देते थे, किसी तरह का उनका व्यवहार कैसा व्यवहार यात्रियों के साथ या आप लोगों के साथ रहता था?
नहीं, ऐसा कोई उनका व्यवहार नहीं था कि वो हमारी कोई किसी तरह की भी कोई हेल्प करें, क्योंकि मेरे को नहीं लगता कोई ऐसी फैसिलिटीज़ भी उस टाइम होंगी उनके पास। मेरे को तो एक इंस्टेंस याद है कि हमारे एक आ, जो पैसेंजर था वो काफ़ी बीमार हो गया था, उसको हमने भेजा एयरक्राफ्ट के बाहर, तो वो शायद हॉस्पिटल में भी गया था वहाँ के कंधार के, और कुछ घंटे बाद पता लगा कि वो वापस आ गया कि उसने चूज़ किया कि मैं एयरक्राफ्ट के अंदर रहना बेटर है बजाय इस हॉस्पिटल के अंदर। तो आप हिसाब लगा सकते हो कि वहाँ की कंडीशन क्या होगी उस टाइम।
ਉੱਥੇ ਹਾਈਜੈਕ ਪਲੇਨ ਦੀ ਯਾਤਰੀ ਪੂਜਾ ਕਟਾਰੀਆ, ਜੋ ਚੰਡੀਗੜ੍ਹ ਦੇ ਰਹਿਣ ਵਾਲੇ ਨੇ, ਪੂਜਾ ਕਟਾਰੀਆ ਨੇ News18 ਤੇ ਦਹਿਸ਼ਤ ਭਰੇ ਇੱਕ ਸੌ ਤਿਹੱਤਰ ਘੰਟਿਆਂ ਨੂੰ ਬਿਆਨ ਕੀਤਾ ਕਿ ਆਖਰ ਮੁਸਾਫਰਾਂ ਨੂੰ ਸੱਤ ਦਿਨਾਂ ਤੱਕ ਕਿਵੇਂ ਮੌਤ ਦੇ ਮੂੰਹ ਦੇ ਵਿੱਚ ਰਹਿਣਾ ਪਿਆ।
फ्लाइट टेक ऑफ होने के पंद्रह बीस मिनट के बाद उन्होंने शोर मचाया था कि हेड्स डाउन कर लो सारे, आपका प्लेन हाईजैक हो गया है। तब तो हाँ जी, हिंदी बोल रहे थे।
वो हिंदी बोल रहे थे?
और तब तो हमें पता भी नहीं था हाईजैक होता क्या है, कि क्यों, क्या, किस लिए कर रहे हैं ये। तब खाना सर्व हुआ था, उन्होंने खाने की ट्रेज फेंकवा दी थी नीचे कि नीचे फेंक दो खाना और हेड्स डाउन कर लो।
उसके बाद दो दिन तक हमारे हेड्स डाउन ही रहे। क्या हुआ, जो कैप्टन बोलता था बस वही सुनता था।
तो काठमांडू से दिल्ली जाना था, लेकिन फ्लाइट नहीं जा पाई, तो कब लैंड हुई तब आपको पता आप कहाँ पे लैंड हुए हो?
नहीं, हमें सिर्फ एक अमृतसर का जरूर कैप्टन ने अनाउंस किया था कि अब हम अमृतसर में लैंड हो रहे हैं, तो वहां पर थोड़ा सा ऐसे लगा कि चलो इंडिया में ही है। उसके बाद कहाँ गई फ्लाइट, कहाँ हम आठ दिन रुके रहे, हमें कुछ नहीं पता। अंदर पैसेंजर्स को कुछ भी नहीं पता था।
ਤਾਂ ਇਹ ਨੇ ਰੀਅਲ ਸਟੋਰੀ ਦੇ ਅਸਲੀ ਕਿਰਦਾਰ, ਜਿਨ੍ਹਾਂ ਨੇ ਖੌਫਨਾਕ ਮੰਜ਼ਰ ਨੂੰ ਬਿਆਨ ਕੀਤਾ ਹੈ। ਇਸ ਤੋਂ ਇਹ ਤਾਂ ਸਮਝਿਆ ਜਾ ਸਕਦਾ ਹੈ ਕਿ ਜਦੋਂ ਬਚਣ ਦੀ ਕੋਈ ਵੀ ਉਮੀਦ ਨਾ ਹੋਵੇ ਤਾਂ ਅਜਿਹੇ ਹਾਲਾਤਾਂ ਦੇ ਵਿੱਚ ਨਵੀਂ ਜ਼ਿੰਦਗੀ ਨਸੀਬ ਹੋਈ ਹੈ। ਆਖਿਰਕਾਰ ਪਲੇਨ ਹਾਈਜੈਕ ਦੇ ਅੱਠਵੇਂ ਦਿਨ ਮੁਸਾਫਰ ਤਾਂ ਰਿਹਾ ਕਰ ਦਿੱਤੇ ਗਏ, ਪਰ ਇਸ ਦੇ ਬਦਲੇ ਜੋ ਤਿੰਨ ਖਤਰਨਾਕ ਅੱਤਵਾਦੀ ਆਜ਼ਾਦ ਕੀਤੇ, ਇਹਨਾਂ ਦੇ ਵਿੱਚੋਂ ਸਭ ਤੋਂ ਖਤਰਨਾਕ ਨਾਮ ਸੀ ਮਸੂਦ ਅਜ਼ਹਰ, ਜਿਸ ਨੇ ਬਾਅਦ ਦੇ ਵਿੱਚ ਜੈਸ਼-ਏ ਮੁਹੰਮਦ ਦਾ ਗਠਨ ਕੀਤਾ। ਤੇ ਮਸੂਦ ਨੇ ਪਾਰਲੀਮੈਂਟ ਤੇ ਪਠਾਨਕੋਟ ਵਾਲਾ ਅਟੈਕ, ਪੁਲਵਾਮਾ ਹਮਲੇ ਵਰਗੇ ਅਜਿਹੇ ਜ਼ਖਮ ਦਿੱਤੇ ਜੋ ਕਦੇ ਵੀ ਭਰੇ ਨਹੀਂ ਜਾ ਸਕਦੇ। ਤੇ ਇੱਕ ਵਾਰ ਰਿਹਾ ਕੀਤਾ ਅੱਤਵਾਦੀ ਬਾਅਦ ਦੇ ਵਿੱਚ ਕਦੇ ਵੀ ਸ਼ਿਕੰਜੇ ਦੇ ਵਿੱਚ ਨਹੀਂ ਆ ਸਕਿਆ। ਸੋ ਸਾਡੀ ਖਾਸ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।